ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਵੇਈਂ ਪੂਈਂ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਬਾ ਨਰਿੰਦਰ ਸਿੰਘ ਹੁਣਾਂ ਦੇ ਦੋਸਤੋ ਕੋਲ ਆਏ ਆ। ਪਹਿਲਾਂ ਵੀ ਇੱਥੋਂ ਇਸ ਘਰੋਂ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਪਸ਼ੂ ਸੇਲ ਪਰਚੇਜ ਦਾ ਕੰਮ ਆ। ਤਰਨਤਾਰਨ ਸਾਹਿਬ ਤੋਂ ਦੋਸਤੋ ਸ਼੍ਰੀ ਗੋਇੰਦਵਾਲ ਸਾਹਿਬ ਵਾਲੀ ਸੜਕ ਤੇ ਇਸੇ ਰੋਡ ਦੇ ਉੱਪਰ ਪਿੰਡ ਆ ਜਾਂਦਾ ਵੇਈਂ ਪੂਈਂ ਤੇ ਖਡੂਰ ਸਾਹਿਬ ਮੋੜ। ਇਹਦੇ ਕੋਲੋਂ ਇੱਕ ਸੜਕ ਬਾਬਾ ਮੱਲਾ ਜੀ ਦੇ ਗੁਰਦੁਆਰੇ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਬਾਬਾ ਨਰਿੰਦਰ ਸਿੰਘ ਉਹਨਾਂ ਦਾ ਘਰ। ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਚੰਗੀਆਂ ਚੰਗੀਆਂ ਵਹਿੜਾਂ ਦਿਖਾਈਆਂ ਨੇ ਇਸ ਘਰੋਂ, ਠੀਕ ਆ ਜੀ। ਅੱਜ ਵੀ ਤਕਰੀਬਨ ਦੋ ਝੋਟੀਆਂ ਦਿਖਾਉਣੀਆਂ ਨੇ, ਔਂਸਰਾਂ ਝੋਟੀਆਂ ਨੇ। ਇੱਕ ਤਕਰੀਬਨ ਦੋਂਦ ਦੇ ਦੰਦ ਸੁੱਟੇ ਆ ਤੇ ਇੱਕ ਦੋਂਦੀ ਆ। ਬੜੀਆਂ ਪਿਆਰੀਆਂ ਕੱਟੀਆਂ ਝੋਟੀਆਂ ਨੇ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ ਤੇ ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਦਿਖਾਵਾਂਗੇ, ਇੱਕ ਤੋਕੜ ਗੱਬਣ ਵਹਿੜ ਆ। ਟੋਟਲ 4 ਨਗ ਹੋਣਗੇ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਤੇ ਜੇਕਰ ਸ੍ਰੀ ਗੋਇੰਦਵਾਲ ਸਾਹਿਬ ਦੀ ਦੂਰੀ ਦੀ ਗੱਲ ਕਰੀਏ ਤੇ ਤਕਰੀਬਨ ਕੋਈ 15-14 ਕਿਲੋਮੀਟਰ ਦੀ ਅੱਗੇ ਆ। ਖਡੂਰ ਸਾਹਿਬ 5-4 ਕਿਲੋਮੀਟਰ ਦੀ ਦੂਰੀ ਤੇ ਬਿਲਕੁਲ ਨਜ਼ਦੀਕ, ਤਰਨਤਾਰਨ ਸਾਹਿਬ ਤੋਂ ਕੋਈ 15 ਕੁ ਕਿਲੋਮੀਟਰ ਦੀ ਦੂਰੀ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਬਾਬਾ ਨਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਜੀ ਆਇਆਂ ਨੂੰ।
ਮਹਾਰਾਜ ਜੀ। ਹਾਂ।
ਜਿੰਨੇ ਵੀ ਮੇਰੇ ਵੀਰ ਭੈਣ ਭਰਾ ਸਾਰੇ ਰਾਜ ਸੰਧੂ ਚੈਨਲ ਵੇਖਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰੋ। ਤੇ ਸੰਧੂ ਸਾਹਿਬ, ਤੁਹਾਡਾ ਸਾਡੇ ਘਰ ਪਹੁੰਚਣ ਤੇ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਬਾਬਾ ਜੀ, ਮਿਹਰਬਾਨੀ। ਹੋਰ ਜੀ ਸਾਰੇ?
ਤੇ ਜਿੰਨੇ ਵੀ ਸਾਰੇ ਭੈਣ ਭਰਾ ਵੇਖਣ ਡਏ ਵੀਡੀਓ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਸਾਰਿਆਂ ਦੇ ਪਰਿਵਾਰਾਂ ਵਿੱਚ ਤੰਦਰੁਸਤੀਆਂ ਤੇ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਤਰੱਕੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਉਦਾਂ ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਾਇਮ ਸਿਹਤਾਂ ਭਾਊ ਜੀ, ਕਾਇਮ?
ਹਾਂਜੀ ਹਾਂਜੀ। ਇਹ ਵੀ ਵੀਰ ਜੀ ਨਹੀਂ ਆਏ ਆਪਣੇ ਕੋਲ ਅੱਗੇ, ਇਹਨਾਂ ਵੀ ਦੋ ਤਿੰਨ ਡੰਗਰ ਖੜੇ ਆ, ਗਾਵਾਂ ਖੜੀਆਂ, ਮੱਝ ਵੀ ਖੜੀ ਸੀ ਪਹਿਲਾਂ ਇਹਨਾਂ ਨੇ।
ਠੀਕ ਠਾਕ ਮਹਾਰਾਜ। ਆ ਠੀਕ ਆ, ਆ ਠੀਕ ਆ, ਠੀਕ ਆ, ਠੀਕ ਆ।
ਤੇ ਭੈਣ ਭਰਾ ਫੇਰ ਹੀ ਆਉਂਦਾ, ਚੰਗੀ ਚੀਜ਼ ਆਪਾਂ ਦਿੰਦੇ ਆ ਤੇ ਵਾਰ-ਵਾਰ।
ਹਾਂ, ਚੰਗੀ ਚੀਜ਼।
ਹਾਂ
ਮੈਨੂੰ ਲੱਗਦਾ ਵੀ ਬਾਬਾ ਜੀ ਇੱਕ ਆਪਾਂ ਪਹਿਲਾਂ ਵਹਿੜ ਪਾਈ ਸੀ, ਮੈਨੂੰ ਲੱਗਦਾ ਪਿਛਲੇ ਸਿਆਲ ਦੇ ਦਾ ਟਾਈਮ ਸੀਗਾ, ਥੋੜਾ ਜਿਹਾ ਵੱਡੀ ਵਹਿੜ ਸੀ।
ਹਾਂਜੀ, ਵੱਡੀ ਵੈੜ, ਵੱਡੀ ਵੈੜ ਪਾਈ ਤੁਸੀਂ, ਜਦੋਂ ਪਾਈ ਨਾ ਸ਼ਾਰਟ ਪਾਇਆ ਤੇ 5 ਮਿੰਟ ਬਾਅਦ ਹੀ ਫੋਨ ਖੜਕ ਗਿਆ ਤੇ ਉਸੇ ਵੇਲੇ ਪਹਿਲੇ ਫੋਨ ਤੇ ਹੀ ਗਈ ਉਹ।
ਹਾਂ ਨਾ ਵੇਗੀ ਵੇਗੀ ਬਿਲਕੁਲ।
ਹਾਂ ਹਾਂ, ਬਹੁਤ ਫੋਨ ਆਇਆ ਉਹਦਾ।
ਬਾਕੀ ਵਹਿੜ ਵੀ ਬੜੀ ਸੀ, ਥੱਬਿਆਂ ਦਾ ਮੇਲ ਸੀਗਾ। ਹਾਂ ਠੀਕ ਆ।
ਹਾਂਜੀ
ਅੱਜ ਜਿਹੜੇ ਆਪਾਂ ਐਨੀਮਲ ਦਿਖਾ ਰਹੇ ਆ ਜੀ, 4 ਐਨੀਮਲ ਨੇ ਆਪਣੇ ਕੋਲ।
ਹਾਂਜੀ
ਦੋ ਝੋਟੀਆਂ ਔਂਸਰ ਝੋਟੀਆਂ ਨੇ, ਇੱਕ ਦੋਂਦੀ, ਮੈਨੂੰ ਲੱਗਦਾ ਵੀ ਇੱਕ ਤਾਂ ਦੋਂਦੀ ਹੈ ਤੇ ਇੱਕ ਦੋਂਦ ਦੇ ਸਿੱਟੇ ਇੱਕ ਨੇ, ਅਜੇ ਚੱਕੇ ਨਹੀਂਗੇ।
ਹਾਂਜੀ, ਇੱਕ ਨੇ ਦੋਂਦ ਦੇ ਸੁੱਟੇ। ਹਾਂ, ਖੀਰੀ ਹੈ ਇੱਕ।
ਤੇ ਇੱਕ ਵੱਛੀ ਆ ਗਈ ਬਹੁਤ ਪਿਆਰੀ ਆਪਣੇ ਕੋਲ, ਜਰਸੀ ਪਲੂਣ, ਪਹਿਲਾ ਸੂਆ ਸੂਣ ਵਾਲੀ, ਇੱਕ ਤੋਕੜ ਗੱਬਣਾ।
ਹਾਂਜੀ, ਇੱਕ ਤੋਕੜ ਗੱਭਣਾ ਤੇ
ਤੇ ਮਾਲ ਫਿਰ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਆਉਂਦਾ ਰਿਹਾ ਤੁਹਾਡੇ ਕੋਲ?
ਹਾਂ, ਮਾਲ ਆਉਂਦਾ ਜਾਂਦਾ ਰਹਿੰਦਾ ਤੇ ਚੰਗਾ ਆਪਾਂ ਡੰਗਰ ਤੁਹਾਨੂੰ ਪਤਾ ਵੀ ਲਿਆਈਦਾ ਵਾ, ਵਧੀਆ ਲਿਆਉਣਾ ਤੇ ਉਹ ਵਿੱਚ ਚਲੋ ਥੋੜਾ ਥੋੜਾ ਕੋਈ ਆ ਗਿਆ, ਕੋਈ ਚਲੇ ਗਿਆ, ਏਦਾਂ ਭੈਣ ਭਰਾ ਨਾਲੇ ਪਿਆਰ ਬਣਿਆ ਰਹਿੰਦਾ।
ਠੀਕ ਆ। ਬਿਲਕੁਲ ਚਲਾ ਗਿਆ ਬਿਲਕੁਲ।
ਲਓ ਵੀ ਕਿਸਾਨ ਵੀਰੋ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਵੀਡੀਓ ਨੂੰ ਸਾਰੇ ਵੀਰ ਐਂਡ ਤੱਕ ਦੇਖ ਲਿਆ ਜੇ, ਸਕਿਪ ਨਾ ਕਰਿਓ ਜੇ, ਠੀਕ ਹੈ ਜੀ। ਮਾਲ ਚੰਗਾ ਸਾਫ ਸੁਥਰਾ ਤੁਹਾਨੂੰ ਦਿਖਾਉਣਾ ਹੈ। ਕਿਸੇ ਭਰਾ ਨੇ ਬਿਲਕੁਲ ਝੋਟੀਆਂ ਬਿਲਕੁਲ ਜੋੜੀ ਪਾਉਣੀ ਹੈ ਜਾਂ ਸਿੰਗਲ ਸਿੰਗਲ ਖਰੀਦਣੀ ਹੈ, ਰੇਟ ਵਿੱਚ ਵੀਡੀਓ ਤੇ ਕੀਤੇ ਜਾਣਗੇ। ਤੇ ਜੁੜੇ ਰਹੋ ਮੇਰਾ ਭਰਾ ਸਾਰੇ ਵੀਡੀਓ ਦੇ ਨਾਲ ਐਂਡ ਤੱਕ। ਆਓ ਕਰਦੇ ਹਾਂ ਪੂਰੀ ਗੱਲਬਾਤ। ਦੋਸਤੋ, ਸ਼ੁਰੂਆਤ ਦੋ ਵਹਿੜਾਂ ਤੋਂ ਕਰਾਂਗੇ ਆਪਾਂ, ਉਸ ਤੋਂ ਬਾਅਦ ਦੋ ਝੋਟੀਆਂ ਕੋਈ ਮੋਟੇ ਤੌਰ ਤੇ ਤੁਹਾਨੂੰ ਇੱਧਰ ਇੱਕ ਵਾਰੀ ਝਾਤ ਮਰਵਾ ਦਿੰਦੇ ਆ। ਦੋ ਝੋਟੀਆਂ ਨੇ, ਬਿਲਕੁਲ ਛੋਟੇ ਸਿੰਗ ਆ ਤੇ ਜੇਕਰ ਹਾਈਟ ਕੱਦ ਦੀ ਗੱਲ ਕਰੀਏ ਤੇ ਕੱਦ ਕਾਠ ਇੱਕੋ ਜਿਹੇ ਇਹਨਾਂ ਝੋਟੀਆਂ ਦੇ ਹੈਗੇ ਆ। ਬਾਕੀ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਐਂਡ ਦੇ ਵਿੱਚ ਆਪਾਂ ਤੁਹਾਨੂੰ ਝੋਟੀਆਂ ਦਿਖਾਵਾਂਗੇ। ਉਸ ਤੋਂ ਪਹਿਲਾਂ ਇੱਕ ਜਰਸੀ ਬਰੀਡ ਦੇ ਵਿੱਚ ਤੁਸੀਂ ਵੱਛੀ ਦੇਖ ਰਹੇ ਜੇ, ਪਲੂਣ, ਪਹਿਲਾ ਸੂਆ ਸੂਣੀ ਆ ਤੇ ਇੱਕ ਤੋਕੜ ਗੱਬਣ ਤੁਹਾਨੂੰ ਵਹਿੜ ਦਿਖਾ ਦਿਆਂਗੇ। ਤੇ ਬਾਬਾ ਜੀ, ਇਹਦੀ ਪੂਰੀ ਡਿਟੇਲ ਆਪਣੇ ਭੈਣ ਭਰਾਵਾਂ ਦੇ ਨਾਲ ਕਰ ਦਈਏ ਸਾਂਝੀ। ਵੱਛੀ ਚੰਗੀ ਆ, ਕੀ ਵੇਰਵਾ ਇਸ ਵਹਿੜ ਦਾ?
ਇਹ ਸੰਧੂ ਸਾਹਿਬ ਹੈਗੀ ਜੇ ਦੋ ਦੰਦ ਆ।
ਹਾਂਜੀ।
ਤੇ ਪਹਿਲੇ ਸੂਏ ਸੂਣਾ ਇਹਨੇ।
ਠੀਕ ਹੈ।
ਜਿੱਥੋਂ ਆਪਾਂ ਲਿਆਂਦੀ ਆ, ਉਹਨੇ ਤੇ ਦੱਸਿਆ ਵੀ ਡੈਨਮਾਰਕ ਦੀ ਆ, ਤੇ ਅੱਗੇ ਜਿਹੜਾ ਟੀਕਾ ਲਵਾਇਆ ਉਹ ਵੀ ਕਹਿੰਦਾ ਸੀ ਵੀ ਸੈਕਸਡ ਸੀਮਨ ਲਵਾਇਆ ਵਾ ਤੇ ਡੈਨਮਾਰਕ ਦਾ ਹੀ, ਅਸੀਂ ਵੱਛੀ ਵਾਲਾ ਹੀ।
ਠੀਕ ਹੈ ਜੀ।
ਤੇ ਪਰ ਉਹ ਆਂਦਾ ਸੀ ਵੀ ਇਸ ਗੱਲ ਦੀ ਗਾਰੰਟੀ ਨਹੀਂ ਦੇਣੀ, 10% ਚਾਂਸ ਜਿਹੜੇ ਵੱਛੇ ਦੇ ਵੀ ਹੋ ਸਕਦੇ ਆ।
ਬਿਲਕੁਲ।
ਕੱਲ ਨੂੰ ਜਿਹੜਾ ਮੁੜ ਕੇ ਕੋਈ ਭੈਣ ਭਰਾ ਕੇ ਉਹਦਾ ਟੀਕਾ ਵਧੀਆ ਉਹਨਾਂ ਨੇ ਭਰਾਇਆ, ਕੋਸ਼ਿਸ਼ ਇਹੋ ਹੀ ਆ, ਅੱਗੇ ਮਾਲਕ ਦੇ ਵੱਸ ਆ।
ਬਿਲਕੁਲ। ਠੀਕ ਹੈ ਜੀ।
ਹਾਂਜੀ।
ਬਿਲਕੁਲ। ਤੇ ਦਿਨ ਵੈਸੇ ਜੇ ਦਿਨਾਂ ਦੀ ਗੱਲ ਕਰੀਏ, ਤਿਆਰੀ ਤੇ ਇਹ ਵੀ ਲੈ ਜੇ 5-7 ਹਨਾ।
ਦਿਨ ਇਹਦੇ 18 ਰਹਿੰਦੇ ਆ ਤੇ ਭਾਵੇਂ 15 ਨੂੰ ਸੂਪੇ ਤੇ ਭਾਵੇਂ 18 ਲੈ ਜੇ ਤੇ 20 ਵੀ ਖੜ ਸਕਦੀ ਆ।
ਵੀ ਹਜੇ ਵੀ 10 ਬਾਹਰ ਲੈਂਦੀ ਆ ਖੁੱਲੇ ਡੁੱਲੇ।
ਹਾਂ ਹਾਂਜੀ
ਲਓ ਵੀ ਇਹ ਪਲੂਣ ਪਹਿਲਾ ਸੂਆ ਵੱਛੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਫੇਸ ਕੁਆਲਿਟੀ ਚੰਗੀ ਆ, ਸਬੂਤੀ ਬਾਤੀ ਤੁਸੀਂ ਵੇਖ ਹੀ ਲਈ, ਠੀਕ ਆ ਜੀ। ਪਿਓਰ ਜਰਸੀ ਬਰੀਡ ਦੇ ਵਿੱਚ ਵੈੜ ਲਵੀ ਵੱਛੀ ਆ, ਪਹਿਲਾ ਸੂਆ ਸੂਣਾ ਤੇ 15 ਦਿਨ 12 15 12 ਤੇ 15 ਦਿਨ ਹਜੇ ਆਰਾਮ ਨਾਲ ਲੈਂਦੀ ਆ, ਠੀਕ ਆ। ਤੇ ਲੇਵਟੀ ਅਡਰ ਦੀ ਗੱਲ ਕਰੀਏ ਤੇ ਲੱਥੀ ਲੁੱਥੀ ਕਾਫੀ ਆ। ਸੋ ਜੇਕਰ ਦੋਸਤੋ ਇੰਨੇ ਕੁ ਦਿਨ ਲੈ ਗਈ ਕਰਮਾਂ ਵਾਲੀ ਤੇ ਹੋਰ ਵੀ ਬਣ ਜੂਗੀ। ਆ ਦੇਖੋ, ਠੀਕ ਆ। ਲੈ ਵੀਰੇ, ਕੱਢ ਕੇ ਇੱਕ ਵਾਰੀ ਬਾਹਰ ਤੋੜ ਕੇ ਦਿਖਾ ਦੇ। ਬਾਕੀ ਜਿੰਨੇ ਵੀ ਆ ਸਾਫ ਸੁਥਰੀ ਆ ਵੱਛੀ ਪਿੰਡੇ ਪੁੰਡੇ ਦੀ, ਹਨਾ।
ਹਾਂਜੀ ਹਾਂਜੀ, ਬਿਲਕੁਲ ਸਾਫ ਸੁਥਰੀ।
ਹਾਂ, ਸੋ ਕਈ ਵਾਰ ਬਹੁਤੇ ਭਰਾ ਆਪਣੇ, ਠੀਕ ਆ ਜੀ, ਕੋਈ ਡਾਊਟ ਚ ਹੁੰਦੇ ਆ ਵੀ ਸ਼ਾਇਦ ਪਿੰਡਾ ਪੁੰਡਾ ਉੱਪਰੋਂ ਕੋਈ ਨਿਸ਼ਾਨ ਵਾਧੂ ਘਾਟੂ ਨਾ ਹੋਣ, ਠੀਕ ਆ ਜੀ।
ਹਾਂਜੀ ਹਾਂਜੀ,
ਪਿੰਡਾ ਸਾਫ ਸੁਥਰਾ, ਕਿਸੇ ਰਕਮ ਦੀ ਕੋਈ ਗੱਲਬਾਤ ਹੋਈ ਤੇ ਵਿੱਚ ਤੁਹਾਨੂੰ ਜ਼ਿਕਰ ਕੀਤਾ ਜਾਊਗਾ, ਠੀਕ ਆ। ਸੋ ਜਿੰਨੀ ਵੀ ਆ ਲੱਥੀ ਆ, ਲੇਵਟੀ ਤੋਂ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ, 12 ਲੈ ਜੇ ਇਹ 15 ਲੈ ਜੇ, ਠੀਕ ਆ। ਤੇ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ। ਵੈਸੇ ਮੋਸਟਲੀ ਜ਼ਿਆਦਾਤਰ ਭੈਣਾਂ ਚਵਾਈ ਕਰਦੀਆਂ ਨੇ ਆਮ ਨਾਰਮਲ ਘਰਾਂ ਦੇ ਵਿੱਚ, ਤੇ ਹਰੇਕ ਨੂੰ ਹੁੰਦਾ ਵੀ ਜੇਕਰ ਵਹਿੜ ਹੈ ਜਾਂ ਗਾਂ ਆਪਾਂ ਲੈ ਰਹੇ ਹਾਂ ਤੇ ਥਣ ਥੁਣ ਪੂਰਾ ਹੱਥੀ ਤਕੜਾ ਹੋਵੇ, ਠੀਕ ਆ।
ਹਾਂ, ਠੰਡੀ ਧੀਰੀ।
ਇਧਰੋਂ ਚੈੱਕ ਕਰੋ,
ਹਾਂ, ਹੱਥ ਫੇਰ ਦੇ।
ਆਹ ਦੇਖੋ ਜੀ, ਠੀਕ ਆ ਜੀ। ਸੋ ਮੁੱਠੀ ਮੁੱਠੀ ਥਣ ਨਿਕਲ ਕੇ ਸਾਹਮਣੇ ਆਊਗਾ, ਜਿਵੇਂ ਜਿਵੇਂ ਚਵਾਈਆਂ ਦੇ ਵਿੱਚ ਕਰਮਾਂ ਵਾਲੀ ਆ ਗਈ ਤੇ ਥਣ ਥੁਣ ਪੂਰਾ ਹੱਥੀ ਮੁੱਠੀ ਵਾਲਾ ਬਣਾਊਗੀ।
ਬਹੁਤ ਵਧੀਆ, ਠੀਕ ਆ ਜੀ। ਸੋ ਚੰਗੀ ਆ ਜਿੰਨੀ ਦੋਸਤੋ ਹਾਈਟ ਕੱਦ ਦੀ ਗੱਲ ਕਰ ਲਈਏ, ਮੀਡੀਅਮ ਹਾਈਟ ਕੱਦ ਆ। ਜ਼ਿਆਦਾਤਰ ਆਪਾਂ ਹਾਈਟ ਕੱਦ ਵੇਖਦੇ ਆ ਏਡੀ ਕੁ, ਠੀਕ ਆ ਜੀ, ਜਰਸੀ ਵਹਿੜਾਂ ਦੀ। ਸੋ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਦਿਖਾ ਦਈਏ। ਆਹ ਦੇਖੋ, ਆਹ ਦੇਖੋ ਜੀ। ਠੀਕ ਆ ਜੀ। ਸੋ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਤਸੱਲੀ ਕਰੀ ਚੱਲੇ, ਠੀਕ ਆ ਜੀ। ਸੀਲ ਸਾਊ, ਠੰਡੀ ਧੀਰੀ। ਹਾਂ, ਆਹ ਦੇਖੋ, ਚੰਗੀ ਆ ਵੱਛੀ। ਇਹਦਾ ਭਾਜੀ ਕੀ ਮੁੱਲ, ਕੀ ਡਿਮਾਂਡ ਰਹੂਗੀ ਆਪਣੇ ਭੈਣ ਭਰਾਵਾਂ ਦੇ ਲਈ?
ਮੁੱਲ ਤੇ ਭਾਵੇਂ ਸੰਧੂ ਸਾਹਿਬ ਆ 60 ਕਰਾ ਲਓ, ਭਾਵੇਂ 55 ਕਰਾ ਲਓ।
ਆ
ਤੇ 53,000 ਚੋਂ ਆਪਾਂ ਭੈਣ ਭਰਾ ਦਾ ਆਏ ਗਏ ਦਾ ਮਾਣ ਤਾਣ ਕਰਾਂਗੇ।
53 ਚੋਂ?
ਹਾਂ, ਕਿਉਂ ਉਹ ਭੈਣ ਭਰਾ ਤੁਹਾਨੂੰ ਪਤਾ ਵੀ ਜ਼ਿਆਦਾ ਸਵਾਦ ਲੈਣ ਵਾਲੇ ਫੋਨ ਨਾ ਲਾਉਣ, ਜਿਹੜੀ ਬਰੀਡ, ਜਿਹੜੀ ਚੰਗੀ ਚੀਜ਼ ਹੈ, ਚੰਗੀ ਚੀਜ਼ ਦਾ ਚੰਗਾ ਮੁੱਲ ਹੋਣਾ।
ਹਾਂ ਹਾਂ
ਤੇ ਨਿਰਖ ਪਰਖ ਕਰਕੇ ਭੈਣ ਭਰਾ ਜਿਹੜਾ ਵਾ ਆਪਣੀ ਤਸੱਲੀ ਕਰਕੇ ਤੇ ਖੜੇ ਜੀ, ਕਿਉਂ ਆਪਾਂ ਵੀ ਮੁੱਲ ਲਿਆਂਦੀਆਂ ਵਾ।
ਹੂੰ, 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 ਹੂੰ।
ਤੇ 53 ਚੋਂ ਮਾਣ ਤਾਣ ਭੈਣ ਭਰਾ ਦਾ ਆਏ ਗਏ ਦਾ ਹੋਊਗਾ।
ਬਿਲਕੁਲ। ਬਿਲਕੁਲ।
ਹਾਂਜੀ।
ਲਓ ਵੀ, ਇਹ 53,000 ਦੇ ਵਿੱਚੋਂ ਮਾਣ ਤਾਨ ਹੋਊਗਾ। ਸੋ ਸਾਰੇ ਭਰਾ ਤੁਸੀਂ ਗੌਰ ਕਰ ਲਿਆ ਜੇ, ਠੀਕ ਹੈ ਜੀ। ਇਹ ਰੇਟ ਆ, ਬਾਕੀ ਚੀਜ਼ ਤਸੱਲੀ ਬਖਸ਼ ਆ। ਬੱਚਾ ਬੈਠ ਕੇ ਚਵਾਈ ਕਰ ਲੂਗਾ ਵੀ, ਠੀਕ ਆ ਜੀ। ਧੀਰੀ ਧੁਰੀ ਬਹੁਤ ਜ਼ਿਆਦੀ ਆ। ਇਸ ਤੋਂ ਬਾਅਦ ਇੱਕ ਭਾਜੀ ਆਪਣੇ ਕੋਲ ਸੈਕਿੰਡ ਨੰਬਰ ਤੇ ਤੋਕੜ ਗੱਬਣ ਆ ਵਹਿੜ ਆ ਜਾਂਦੀ ਆ।
ਹਾਂਜੀ।
ਇਸ ਵਕਤ ਕਿੰਨੇ ਮੰਥ ਦੀ ਅੱਗੇ ਗੱਬਣ ਆ?
ਇਹਨੂੰ ਨਾ 4.5 ਮਹੀਨਿਆਂ ਦੀ ਗੱਭਣ ਜੇ।
ਹਾਂਜੀ।
ਅਗਸਤ ਦੀ 5 ਤਰੀਕ ਨੂੰ ਪੂਰੇ 5 ਮਹੀਨੇ ਇਹਨੂੰ ਹੋ ਜਾਣੇ, ਛੇਵਾਂ ਲੱਗ ਜਾਣਾ ਜੇ।
ਠੀਕ ਆ।
ਤੇ 6 ਕਿਲੋ ਦੁੱਧ ਜੇ ਦੋਵੇਂ ਟਾਈਮ ਦਾ।
ਠੀਕ ਆ ਜੀ।
ਹਾਂ, ਉਦਾਂ ਠੰਡੀ ਧੀਰੀ ਆ, ਰੱਸੀ ਪਾ ਲਈਦੀ, ਪਰ ਅਸੀਂ ਰੱਸੀ ਪਾ ਕੇ ਚੋਣੇ, ਮੱਖੀ ਮੱਛਰ ਅੱਜ ਕੱਲ ਹੁੰਦਾ ਵਾ।
ਹਾਂ ਹਾਂ ਹਾਂ।
ਤੇ ਦੂਜੇ ਸੂਏ ਹੁਣ ਚੱਲਣ ਡਈ ਆ, ਤੀਸਰੇ ਵਾਸਤੇ ਗਾਂ ਏ।
ਵੀ ਅਗਸਤ ਮਹੀਨੇ ਦੀ ਕਿਹੜੀ ਤਰੀਕ ਨੂੰ 6 ਮਹੀਨੇ ਪੂਰੇ ਆ?
ਗੱਭਣ। ਅਗਸਤ ਦੀ 5 ਤਰੀਕ ਨੂੰ 5 ਮਹੀਨੇ ਹੋਣੇ, ਛੇਵਾਂ ਲੱਗ ਜਾਣਾ।
ਛੇਵਾਂ ਲੱਗੂਗਾ।
ਹਾਂ।
ਠੀਕ ਆ। ਤੇ ਸੱਜਰ ਦਾ ਦੁੱਧ ਕੋਈ ਇਹਦਾ ਆਪਾਂ ਕਿੰਨਾ ਕੁ ਚੋਇਆ ਜੀ ਆਪਣੇ ਕੋਲ?
ਸੱਜਰ ਦਾ ਦੁੱਧ ਇਹਦਾ 22-23 ਕਿਲੋ ਹੈ।
ਠੀਕ ਆ।
ਹਾਂ।
ਵੀ ਹੁਣ ਆਪਣੇ ਕੋਲ 6 ਕਿਲੋ ਦੁੱਧ ਆ, ਹਨਾ?
ਹੁਣ 6 ਕਿਲੋ ਦੋਵਾਂ ਟਾਈਮਾਂ ਦਾ।
ਠੀਕ ਆ।
ਹਾਂਜੀ।
ਲਓ ਵੀ, ਇਹ 5 ਮੰਥ ਜਿਹੜੇ ਦੋਸਤੋ ਇਹਨੂੰ ਕੰਪਲੀਟ ਹੋ ਜਾਣੇ ਆ 5 ਸ਼ਾਇਦ ਅਗਸਤ ਨੂੰ, ਤੇ ਛੇਵਾਂ ਸਟਾਰਟ ਹੋ ਜਾਣਾ ਆਪਣੇ ਕੋਲ, ਹਨਾ?
ਅਗਸਤ ਨੂੰ। ਹਾਂ। ਹਾਂਜੀ ਹਾਂਜੀ।
ਠੀਕ ਆ। ਸੋ ਕਾਫੀ ਆਪਣੇ ਭਰਾ, ਠੀਕ ਆ ਜੀ, ਹਰੇਕ ਨੂੰ ਹੁੰਦਾ ਵੀ ਚਲੋ ਤੋਕੜ ਗੱਬਣ ਮੱਝਾਂ ਦੇ ਵੀ ਬੜੇ ਸ਼ੌਂਕ ਰੱਖਦੇ ਤੇ ਵਹਿੜਾਂ ਦਾ ਵੀ ਕਾਫੀ ਭਰਾਵਾਂ ਨੂੰ ਸ਼ੌਂਕ ਆ ਵੀ ਚਲੋ ਇੱਕ ਜਾਇਜ਼ ਰੇਟ ਦੇ ਵਿੱਚ ਚੀਜ਼ ਮਿਲ ਜੂਗੀ। ਤੇ ਸੂਣਾ ਵੀ ਇਹਨੇ ਕਰਮਾਂ ਵਾਲੀ ਨੇ ਬੜੀ ਚੰਗੀ ਰੁੱਤ ਚ ਆ, ਮਤਲਬ ਬਿਲਕੁਲ ਸਿਆਲੀ ਦਿਨਾਂ ਦੇ ਵਿੱਚ ਇਹਨੇ ਸੂਣਾ, ਠੀਕ ਆ ਜੀ। ਸ਼ਾਇਦ ਉਹਨਾਂ ਦਿਨਾਂ ਦੇ ਵਿੱਚ ਹਰੇਕ ਪਸ਼ੂ, ਠੀਕ ਆ ਜੀ, ਰੇਟ ਵੀ ਪੂਰੇ ਅਸਮਾਨਾਂ ਨੂੰ ਛੂੰਹਦੇ ਆ। ਤੇ ਅੱਜ ਤੋਕੜ ਗੱਬਣ ਇਹ ਟਾਈਮ ਪੀਰੀਅਡ ਦੇ ਵਿੱਚ ਤੁਸੀਂ ਲੈ ਜਾਓਗੇ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਪਿੰਡੇ ਪੁੰਡੇ ਦੇ ਉੱਤੋਂ ਪੂਰੀ ਲਿਸ਼ਕ ਲੁਸ਼ਕ ਬਹੁਤ ਆ। ਠੀਕ ਆ ਜੀ।
ਠੀਕ ਆ, ਬਾਕੀ ਸੱਜਰ ਦਾ ਦੁੱਧ ਚੰਗਾ ਸੀਗਾ, ਠੀਕ ਆ ਜੀ, ਜਿਵੇਂ ਦੱਸਿਆ ਉਸ ਅਕੋਰਡਿੰਗ ਉਸ ਹਿਸਾਬ ਕਿਤਾਬ ਨਾਲ ਹੀ ਆਪਾਂ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ।
ਹਾਂਜੀ,
ਹੁਣ ਜਿਹੜਾ ਮੌਕੇ ਤੇ ਚੋ ਲੈਣਾ ਤੁਸੀਂ ਉਹ 6 ਕਿਲੋ ਆ।
ਦੋਵੇਂ ਵੇਲੇ 3-3 ਕਿਲੋ।
ਹਾਂ, ਆਹ ਦੇਖੋ ਜੀ, ਦੋਨੋਂ ਡੰਗ ਦੋਨੋਂ ਟਾਈਮਾਂ ਤੇ ਮਿਲਦੀ ਹੈ, ਠੀਕ ਆ ਜੀ, 3-3 ਕਿਲੋ ਦੁੱਧ ਸਵੇਰ ਸ਼ਾਮ। ਆਹ ਦੇਖੋ ਜੀ, ਅੱਗੋਂ ਪਿੱਛੋਂ ਬੈਕ ਸਾਈਡ ਤੋਂ ਥਣ ਲੇਵਾ ਤੁਸੀਂ ਵੇਖ ਸਕਦੇ ਜੇ।
ਹਾਂ
ਤੇ ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀ ਕਰਕੇ ਪਾਸ ਕਰਕੇ ਖੜੇ, ਕਿਉਂ 6 ਕਿਲੋ ਦੁੱਧ ਬਹੁਤ ਆ ਤਸੱਲੀ ਕਰਨ ਦੇ ਲਈ, ਥਣ ਪਾਸ ਕਰਨ ਦੇ ਲਈ।
ਹਾਂ, ਇੱਕ ਥਣ ਤੇ ਉਹ ਮਾੜਾ ਜਿਹਾ ਬੱਚਾ ਲੱਗਾ ਵਾ ਤੇ ਉਦਾਂ ਹੀ ਆ, ਉਹ ਵਿਖਾ ਦਿਓ ਤੁਸੀਂ, ਵੇਖ ਸਕਦੇ ਨਹੀਂ ਆਪਾਂ।
ਹਾਂ, ਇਧਰ ਬਹਿਣੀ ਵਾਲੇ ਪਾਸੇ ਅਗਲੇ ਥਣ ਦੇ ਨਾਲ। ਬਾਕੀ ਮਾੜਾ ਜਿਹਾ ਬੱਚਾ ਲੱਗਾ, ਕੋਈ ਸਰੂ ਸਰੂ ਨਹੀਂ ਇਹਦਾ ਹੈਗਾ, ਤੇ ਇਕੱਲਾ ਬੱਚਾ ਹੀ ਲੱਗਾ, ਠੀਕ ਆ ਜੀ, ਕੋਈ ਮੂੰਹ ਨਹੀਂਗਾ, ਕੋਈ ਸਰੂ ਨਹੀਂਗਾ, ਚਾਰੇ ਥਣ ਹੀ ਵਰਦੇ ਆ।
ਉਹ ਉਤਰਾ ਹੀ ਆ, ਕੋਈ ਚੱਕਰ ਨਹੀਂ। ਹਾਂ ਹਾਂ,
ਤੇ ਇਹ ਭਾਜੀ ਆਪਾਂ ਕੀ ਮੁੱਲ ਕੀ ਡਿਮਾਂਡ ਕਰਾਂਗੇ, ਦੇਣੀ ਕਿੰਨੇ ਦੀ
ਮੁੱਲ ਤੇ ਸੰਧੂ ਸਾਹਿਬ ਇਹਦਾ ਕਰਦੇ ਆ ਆਪਾਂ 50,000 ਰੁਪਈਆ ਤੇ 45 ਦੇ ਵਿੱਚੋਂ ਭੈਣ ਭਰਾ ਦਾ ਆਏਗਾ ਇਹਦਾ ਮਾਨਤਾਨ ਕਰਾਂਗੇ।
ਆ? 45 ਜਾਂ ਕਰ ਦਈਏ?
ਹਾਂਜੀ
ਹਾਂ, ਕਰਨਾ ਕਦੋਂ ਆ?
ਹਾਂਜੀ,
ਕਰੀਏ, ਕਰਨਾ ਕਦੋਂ ਆ?
ਚਲੋ 43 ਦੀ ਦੇ ਦਾਂਗੇ।
43 ਦੀ।
ਹਾਂ
ਲਓ ਜੀ, ਇਹ 43,000 ਦੀ ਵੈੜ ਮਿਲ ਜੂਗੀ ਤੋਕੜ ਗੱਭਣ, ਠੀਕ ਆ ਜੀ।
ਹਾਂ
45, 48, 46 ਡਿਮਾਂਡ ਦੋਸਤੋ ਕੁਝ ਵੀ ਕਰਾ ਲਓ, ਇੱਕ ਰਾਹ ਰਸਤਾ ਦੇਣਾ ਬੜਾ ਜ਼ਰੂਰੀ ਹੈ ਭਰਾਵਾਂ ਨੂੰ, ਠੀਕ ਆ ਜੀ, ਕਿਉਂ ਦੂਰੋਂ ਨੇੜਿਓਂ ਕਿਸੇ ਨੇ ਤੁਰਨਾ। 43,000 ਦੀ ਵੈੜ ਮਿਲ ਜੂਗੀ ਤੇ ਜੇ ਸੂਬੇ ਦੇ ਲਈ ਗੱਭਣ ਆ, ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰੋ। ਇਸ ਤੋਂ ਬਾਅਦ ਇੱਕ ਜੋੜੀ ਆਪਾਂ ਤੁਹਾਨੂੰ ਇਧਰ ਝੋਟੀਆਂ ਦੀ ਦਿਖਾ ਦਿੰਦੇ ਆ। ਸੋ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ, ਤੇ ਇੱਕ ਦੋਂਦੀ ਝੋਟੀ ਦਿਖਾ ਦਾਂਗੇ ਤੁਹਾਨੂੰ, ਠੀਕ ਆ ਜੀ। ਇੱਕ ਨੇ ਦੋ ਦੇ ਸਿੱਟੇ ਆ, ਬੇਸ਼ੱਕ ਉਹ ਖੀਰੀਆਂ ਦੇ ਵਿੱਚ ਤੁਸੀਂ ਮੰਨ ਲਿਆ ਜੇ, ਹਜੇ ਉਹਨੇ ਚੱਕਣੇ ਸਟਾਰਟ ਨਹੀਂ ਕੀਤੇ, ਠੀਕ ਆ। ਤੇ ਇਹ ਦੋ ਝੋਟੀਆਂ ਨੇ, ਸੋ ਵੇਰਵਾ ਆਪਾਂ ਲੈ ਲੈਂਦੇ ਆ। ਤੇ ਭਾਜੀ ਇਧਰਲੇ ਪਾਸੇ ਆਪਾਂ ਸਟਾਰਟ ਕਰਦੇ ਆ। ਇੱਕ ਆ ਝੋਟੀ ਆਪਣੇ ਕੋਲ ਆ, ਇਹ ਜੈਡ ਬਲੈਕ ਹੀ ਮੈਨੂੰ ਲੱਗਦਾ ਮੱਥੇ ਤੋਂ ਪੂਛ ਤੱਕ, ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਹਰਿਆਣੇ ਵਾਲਾ ਹੀ ਆ ਜੋੜਾ ਤਾਂ ਐ ਠੰਡੀਆਂ ਧੀਰੀਆਂ।
ਠੀਕ ਆ ਜੀ, ਠੀਕ ਆ ਜੀ।
ਹਾਂ
ਆਪਣੇ ਕੋਲ ਫਿਰ ਬਾਬਾ ਜੀ ਆਏ ਸੀ ਵਪਾਰ ਲੈਣ ਦੇ ਵਿੱਚ ਹੀ ਪਸ਼ੂ, ਤੇ ਕਈ ਵਾਰ ਆਉਂਦਾ ਮੈਂ ਘਰੇ ਤਿਆਰ ਤਿਉਰ ਕੀਤੇ ਹੁੰਦੇ ਐਨੀਮਲ।
ਹਾਂਜੀ ਹਾਂਜੀ, ਵਪਾਰ ਲੈਣ ਜੀ। ਨਹੀਂ, ਆਪਾਂ ਤੇ ਚਲੋ ਸਾਂਭ ਸੇਵਾ ਕਰੀਦੀ ਕਰਮਾਂ ਵਾਲਿਆਂ ਦੀ, ਤੇ ਚਾਹ ਪਾਣੀ ਆਪਾਂ ਵਿੱਚੋਂ ਲੈਣਾ ਹੁੰਦਾ, ਜਲ ਪਾਣੀ ਆਪਣਾ ਤੁਹਾਨੂੰ ਪਤਾ ਹੀ ਆ।
ਹਾਂ ਹਾਂ, ਬਸ ਜੀ ਬਸ, ਠੀਕ ਆ।
ਹਾਂ
ਲਓ ਵੀ ਬਿਲਕੁਲ ਮੁੰਦਰੀ ਨਾਗ, ਛੋਟੀ ਸਿੰਗੀ ਆ, ਛੋਟਾ ਬਰੀਕ ਸਿੰਗ ਆ।
ਹਾਂ, ਤੇ ਬਾਕੀ ਵੇਖੋ ਸੰਧੂ ਸਾਹਿਬ ਐ ਠੰਡੀਆਂ ਧੀਰੀਆਂ, ਇਹ ਨਹੀਂ ਵੀ ਸ਼ੂਕਰਪੁਣਾ।
ਤੇ ਇਧਰੋਂ ਹਾਂ
ਆਹ ਵੇਖੋ ਹਰਿਆਣੇ ਵਾਲੀਆਂ ਚੀਜ਼ਾਂ, ਆਹ ਚੀਜ਼ਾਂ ਨਹੀਂ ਜੇ ਲੱਭਦੀਆਂ, ਆ ਜਿੱਦਾਂ ਮਰਜ਼ੀ ਹੱਥ ਫੇਰੋ।
ਹਾਂ ਬਿਲਕੁਲ ਜੀ।
ਹਾਂ,
ਤੇ ਇਧਰੋਂ ਥੋੜਾ ਜਿਹਾ ਪਿੱਛੋਂ ਨਾ ਇਧਰੋਂ ਹਿੱਕ ਕੇ ਦਿਖਾ ਦਿਆ ਜਾਨੂੰ, ਠੀਕ ਆ। ਇੱਕ ਰੰਗ ਆ ਬਿਲਕੁਲ, ਠੀਕ ਆ ਜੀ, ਜੈਡ ਬਲੈਕ ਆ। ਆਹ ਦੇਖੋ, ਬਸ ਠੀਕ ਆ। ਠੀਕ ਹੈ, ਠੀਕ ਆ। ਸੋ ਚਾਰੇ ਥਣ ਆ, ਕੋਈ ਫੋੜ ਛਾਂਗ ਨਹੀਂ, ਪੱਕੀ ਝੋਲੀ ਵੱਟ ਵੁੱਟ ਕਾਫੀ ਆ, ਦਿਖਾ ਦਿਆਂਗੇ।
ਇਹਨੂੰ ਸੰਧੂ ਸਾਹਿਬ 15 ਦਿਨ ਹੋ ਗਏ, ਟੀਕਾ ਵੀ ਭਰਾਇਆ ਜੇ।
ਇਹ ਆਪਣੇ ਇੱਥੇ ਹੀ ਭਰਿਆ ਹੋਇਆ ਠੀਕ ਆ ਇਹਨੂੰ।
ਹਾਂ, ਇਹ ਅਗਲੇ ਦੀ ਕਿਸਮਤ ਆ, ਆਪਾਂ ਖਾਲੀ ਕਰਕੇ ਹੀ ਦੇਣੀਆਂ, ਚਾਹੇ ਨਿਕਲੇ ਚਾਹੇ ਨਾ ਨਿਕਲੇ।
ਠੀਕ ਆ ਜੀ, ਠੀਕ ਆ।
ਹਾਂ
15 ਕੁ ਦਿਨਾਂ ਦੀ ਅੱਗੇ ਇਹ ਬਣੀ ਆ, ਠੀਕ ਆ ਜੀ, ਇਹ ਹੀ ਹੋਈ ਹੈ ਇਹਨੂੰ। ਤੇ ਹਾਈਟ ਕਰਦੇ ਨਾ ਦੋ ਝੋਟੀਆਂ ਦਾ ਇੱਕੋ ਜਿਹਾ।
ਠੀਕ ਆ ਜੀ, ਲਓ ਜੀ, ਠੀਕ ਆ। ਤੇ ਕੋਈ ਉਹ ਨਹੀਂ ਆਪਾਂ ਕਹਾਂਗੇ ਵੀ ਕੋਈ ਸ਼ੂਕਰ ਦੀ ਆ, ਐਨ ਪੂਰੀ ਸੀਲ ਸਾਊ ਆ, ਨਰਮ, ਬਿਲਕੁਲ ਠੰਡੀ ਸੀਲ ਸਾਊ, ਠੀਕ ਆ ਜੀ। ਸੋ ਬਾਕੀ ਆਪਾਂ ਉਹਦੀ ਬਿਲਕੁਲ ਜ਼ਿਕਰ ਨਹੀਂ ਕਰਦੇ ਜਾਂ ਬਿਲਕੁਲ ਉਹਦਾ ਦਾਅਵਾ ਨਹੀਂ ਕਰਦੇ ਵੀ ਚੰਗੀ ਮੈਂਹ ਦੀ 18 ਕਿਲੋ ਵਾਲੀ ਦੀ, 17 ਕਿਲੋ ਵਾਲੀ ਦੀ ਆ, ਪਰ ਚੰਗੇ ਪਸ਼ੂਆਂ ਦੇ ਵਿੱਚੋਂ, ਚੰਗੀਆਂ ਮੱਝਾਂ ਝੋਟੀਆਂ ਦੇ ਵਿੱਚੋਂ ਹੀ ਆਈ ਹੋਊਗੀ ਕਰਮਾਂ ਵਾਲੀ। ਜਿਹੋ ਜਿਹੀ ਬਰੀਕੀ ਲੱਗੀ ਆ, ਛੋਟੀ ਸਿੰਗੀ, ਤੇ ਬਾਕੀ ਲੇਵੇ ਦੇ ਵਿੱਚ ਤੁਸੀਂ ਵੇਖੋਗੇ ਵੱਟ ਵੁੱਟ ਕਾਫੀ ਪੈਂਦੇ ਆ। ਮੁੱਲ ਫਿਰ ਬਾਅਦ ਵਿੱਚ ਕਰ ਲਾਂਗੇ ਆਪਾਂ ਇਹਨਾਂ ਦੋਵਾਂ ਝੋਟੀਆਂ ਦੇ।
ਠੀਕ।
ਠੀਕ ਹੈ। ਸੋ ਇਹ ਪਹਿਲੇ ਨੰਬਰ ਤੇ ਝੋਟੀ ਆਪਾਂ ਤੁਹਾਨੂੰ ਦਿਖਾਈ ਇਧਰੋਂ। ਇੱਧਰ ਇੱਕ ਸੈਕਿੰਡ ਨੰਬਰ ਤੇ ਝੋਟੀ ਆ, ਇਹਦੀ ਆਪਾਂ ਗੱਲ ਕਰਦੇ ਪਏ ਸੀ। ਇਹ ਦੋਂਦ ਦੇ ਨੇ, ਦੰਦ ਸਿੱਟੇ ਆ, ਠੀਕ ਹੈ ਜੀ। ਸੋ ਮੂੰਹ ਫੜ ਕੇ ਕੋਈ ਵੀ ਭਰਾ ਆਪਣਾ ਚੈੱਕ ਕਰ ਸਕਦਾ, ਦੋਂਦ ਦੇ ਦੰਦ ਸਿੱਟੇ ਆ ਮੁੱਢੋਂ, ਠੀਕ ਹੈ ਜੀ। ਇੱਕ ਦੰਦ ਮਾੜਾ ਮਾੜਾ ਚੱਕਣਾ ਸਟਾਰਟ ਕੀਤਾ ਤੇ ਇੱਕ ਹਜੇ ਬਿਲਕੁਲ ਹਜੇ ਚੱਕਿਆ ਹੀ ਨਹੀਂਗਾ ਮੁੱਢੋਂ, ਠੀਕ ਆ। ਤੇ ਇਹ ਝੋਟੀ ਤੁਸੀਂ ਵੇਖ ਸਕਦੇ ਜੇ, ਏਜ ਅਕੋਰਡਿੰਗ ਕੋਈ 2.5 ਸਾਲ ਦੇ ਬਿਲਕੁਲ ਅੰਦਰ ਵਾਰੀ ਹੈ, ਕੋਈ 1.75 ਸਾਲ, 2.25 ਸਾਲ ਦੀ ਉਮਰ ਤਕਰੀਬਨ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਸੋ 2.5 ਸਾਲਾਂ ਦੀ ਵੈਸੇ ਦੋਂਦੀ ਝੋਟੀ ਹੋ ਜਾਂਦੀ ਆ, ਕੋਈ 2.25 ਸਾਲ ਮੰਨ ਲਏ, ਹਜੇ ਦੰਦ ਸਿੱਟੇ ਆ, ਇੱਕ ਦੰਦ ਮਾੜਾ ਮਾੜਾ ਚੱਕਣਾ ਸਟਾਰਟ ਕੀਤਾ, ਇੱਕ ਹਜੇ ਮੁੱਢੋਂ ਨਹੀਂ ਚੱਕਿਆਗਾ। ਸੋ ਬਾਕੀ ਮੇਰਾ ਭਰਾ ਕੋਈ ਵੀ ਆਪਣੀ ਮੂੰਹ ਫੜ ਕੇ ਤਸੱਲੀ ਕਰ ਸਕਦਾ ਇੱਥੇ ਆਣ ਕੇ। ਸੋ ਥਣਾਂ ਥੁਣਾਂ ਦੀਆਂ ਦੋਵੇਂ ਝੋਟੀਆਂ ਸਾਫ ਸੁਥਰੀਆਂ ਨੇ, ਕੋਈ ਪੰਜਵੀਂ ਫੋਟ ਛਾਂਗ, ਕੋਈ ਐਕਸਟਰਾ ਥਣ ਵਾਧੂ ਘਾਟੂ ਤੁਹਾਨੂੰ ਨਾਲ ਨਹੀਂ ਲੱਗਾ ਨਜ਼ਰ ਆਊਗਾ। ਸੋ ਚਾਰੇ ਚਾਰੇ ਥਣ ਹੋਣਗੇ ਦੋ ਝੋਟੀਆਂ ਦੇ। ਸੋ ਵੱਟ ਫੁੱਟ ਇਹਦੇ ਵੀ ਕਾਫੀ ਪੈਂਦੇ ਆ, ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਆ। ਆ ਇੱਥੇ ਇੱਥੇ ਰੋਕ ਲਈ ਵੀਰੇ, ਆ ਲੈ।
ਆਹ ਵੇਖੋ ਸੰਧੂ ਸਾਹਿਬ, ਆਹ ਨਿਸ਼ਾਨੀਆਂ ਹੁੰਦੀਆਂ ਹਰਿਆਣੇ ਵਾਲੀਆਂ ਚੀਜ਼ਾਂ ਦੀਆਂ।
ਹਾਂ।
ਠੰਡੀਆਂ ਧੀਰੀਆਂ। ਇਹ ਕੋਕੇ ਪੀਸ ਹੀ ਲਿਆਂਦੇ ਕੱਢ ਕੇ।
ਹਾਂ ਹਾਂ, ਸਾਂਭੀਆਂ ਸੂਤੀਆਂ ਤਾਂ ਹੁਣ ਮੌਕੇ ਤੇ ਹੈਗੀਆਂ ਹੀ ਆ, ਥੋੜੀ ਜਿਹੀ ਖੇਚਲ ਕਰਨੀ ਪੈਣੀ ਆ, ਠੀਕ ਆ ਜੀ। ਕੋਈ ਸਾਲ ਸਾਲ ਸਾਂਭ ਲੂਗਾ ਤੇ ਬਿਲਕੁਲ ਸੂਣ ਸਵਾਉਣ ਦੇ ਨੇੜੇ ਆ ਜਾਣਗੀਆਂ, ਠੀਕ ਆ ਜੀ। ਕਿੱਥੋਂ ਕੁ ਤੱਕ ਜਿਹੜਾ ਆਪਾਂ ਦੇ ਰਹੇ ਆ ਸੌਦਾ?
ਸੰਧੂ ਸਾਹਿਬ, ਮੁੱਲ ਭਾਵੇਂ ਲੱਖ ਕਰਾ ਲਓ ਤੇ ਭਾਵੇਂ 95 ਕਰਾ ਲਓ।
ਆ
ਇਹ ਜੋੜਾ ਇੱਕੇ ਘਰੋਂ ਹੀ ਆਪਾਂ ਲਿਆ ਸੀ ਤੇ ਇੱਕੇ ਘਰ ਹੀ ਚੱਲ ਜੇ ਤੇ ਬਹੁਤ ਵਧੀਆ ਵਾ।
ਹਾਂ।
ਇਹ ਕਰਦੀਆਂ ਵਰਾ ਇੱਕ ਦੂਜੀ ਦੀ।
ਹਾਂ।
ਤੇ ਜੋੜਾ ਕੋਈ ਭੈਣ ਭਰਾ ਲੈ ਜਾਊਗਾ ਤੇ ਆਪਾਂ 95,000 ਦਾ ਦੇ ਦਾਂਗੇ।
95 ਦਾ?
ਹਾਂ, ਤੇ
ਜੋੜਾ 95,000 ਦਾ?
ਜੋੜਾ 95 ਦਾ ਦੇ ਦਾਂਗੇ।
ਲੈਸ ਕਰਕੇ ਦਈਏ? ਛਾਲ ਮਾਰਨੀ, ਵੱਡੀ ਮਾਰਨੀ, ਕੋਈ ਹਜ਼ਾਰ ਨਹੀਂ, ਕੋਈ 500 1500 ਨਹੀਂ, ਵੱਡੀ ਛਾਲ ਮਾਰ ਦਈਏ ਇੱਕ ਵਾਰੀ, ਹਾਂ ਨਾਲ ਰੇਟ ਪਾਉਣੇ ਆਪਾਂ।
1000 ਰੁਪਇਆ। ਚਲੋ 2000 ਦੀ ਮਾਰ ਦਿੰਨੇ ਆ, 93,000 ਦਾ ਜੋੜਾ ਦੇ ਦਾਂਗੇ।
92 ਦੀ ਜਾਣ ਦਈਏ।
ਚਲੋ 92 ਦਾ ਤੁਸੀਂ ਕਹਿਤਾ ਸੰਧੂ ਸਾਹਿਬ, ਸਾਨੂੰ ਨਾ ਨਹੀਂ।
ਆਹੋ। ਨਹੀਂ, ਝੋਟੀਆਂ ਚਲੋ ਚੰਗੀਆਂ, ਪੰਜਾਬ ਦੀ ਝੋਟੀਆਂ ਨੇ।
ਹਾਂ, 92 ਦਾ ਦੇ ਦਾਂਗੇ, ਜੇ ਕਿਸੇ ਨੇ ਕੱਲੀ ਕੱਲੀ ਦਾ ਲੈਣਾ ਹੋਵੇ ਤੇ ਕੱਲੀ ਦਾ ਉਹ ਪਰਲੀ ਦਾ ਹੈਗਾ ਜੇ 47,000।
ਆ ਹਾਂਜੀ।
ਤੇ ਇਹਦਾ 46 ਕਰ ਲਓ।
ਠੀਕ ਆ ਜੀ।
ਹਾਂ।
ਲਓ ਵੀ ਇੱਕ 46,000 ਦੀ ਤੇ ਇੱਕ 47,000 ਦੀ।
ਹਾਂ।
ਵੀ 93,000 ਦੀ ਬਣਦੀ ਵੈਸੇ।
ਹਾਂ, 93 ਉਸ ਤਰ੍ਹਾਂ 95 ਆਖਿਆ।
ਤੇ ਜੇਕਰ ਚਲੋ ਜੋੜੀ ਪਾ ਲੂਗਾ ਤੇ ਵੈਸੇ 92,000 ਦੀ।
ਇਹ 92, ਇਹ 92 ਦੀ।
ਵੀ ਲੈਸ ਹੋਰ ਹਜ਼ਾਰ ਹੋ ਜਾਊਗੀ।
ਹਾਂ ਹਾਂ।
ਲਓ ਵੀ ਇਹ ਰੇਟ ਆ ਦੋਸਤੋ ਇਹਨਾਂ ਦੋਨਾਂ ਝੋਟੀਆਂ ਦੇ, ਸਿੰਗਲ ਸਿੰਗਲ ਕਿਸੇ ਭਰਾ ਨੇ ਲੈਣੀ ਆ, ਇੱਕ 46 ਦੀ ਆ ਤੇ ਇੱਕ 47 ਦੀ ਆ ਜੋੜੀ।
ਇਹ ਵੀ ਸੰਧੂ ਸਾਹਿਬ ਕਿਸੇ ਭੈਣ ਭਰਾ ਨੇ ਨਾ ਜਿਹੜਾ ਕੋਈ ਸ਼ੌਂਕ ਰੱਖਦਾ ਹੋਵੇ ਇਹਨਾਂ ਚੀਜ਼ਾਂ ਦਾ, ਉਹਨੇ ਖੜਨੀਆਂ।
ਹਾਂ ਹਾਂ
ਹਰੀ ਸਾਰੀ ਦੇ ਵਾਸਤੇ ਨਹੀਂ, ਆਪਾਂ ਤੇ ਜਾਨ ਬਚਾਈ ਹੈ ਇਹਨਾਂ ਦੀ ਵੱਢਣ ਵਾਲਿਆਂ ਤੋਂ।
ਹਾਂ, ਬਿਲਕੁਲ ਬਿਲਕੁਲ।
ਹਾਂ
ਲਓ ਵੀ ਚੰਗਾ ਮਾਲ ਆ, ਸਾਫ ਸੁਥਰੇ ਪਸ਼ੂ ਆ, ਠੀਕ ਹੈ ਜੀ। ਅੱਜ ਜੋੜੀ ਲੈ ਕੇ ਜਾਓਗੇ 92 ਦੀ ਮੇਰਾ ਭਰਾ, ਠੀਕ ਹੈ ਜੀ, ਕੋਈ ਸਾਲ ਨੂੰ ਮੇਰਾ ਭਰਾ ਇੱਕ ਦਾ ਤੁਸੀਂ 1.25 ਲੱਖ ਮੰਗ ਸਕਦੇ ਜੇ, ਕੋਈ ਘਾਟਾ ਨਹੀਂਗਾ ਇਹਨਾਂ ਪਸ਼ੂਆਂ ਦੇ ਵਿੱਚ, ਇਹਨਾਂ ਮੱਝਾਂ ਝੋਟੀਆਂ ਦੇ ਵਿੱਚ। ਇਹ ਐਫਡੀਆਂ ਕਹ ਲਓ ਚਾਹੇ ਕਮੇਟੀਆਂ ਕਹ ਲਓ, ਬਾਬਾ ਨਰਿੰਦਰ ਸਿੰਘ ਜੀ ਇਹ ਵਧਣੀਆਂ ਹੀ ਆ ਕੰਮ, ਇਹ ਘਾਟੇ ਦਾ ਸੌਦਾ ਹੀ ਨਹੀਂ ਰਿਹਾ ਕਦੀ ਵੀ।
ਹਾਂਜੀ ਹਾਂਜੀ, ਵਧਣਗੇ। ਹਾਂਜੀ ਤੇ ਹੋਰ ਵਧੀਆ ਵਾ, ਤੇ ਦੂਜੀ ਵੀ ਝੋਟੀ ਬਣਨ ਦੇ ਕਾਬਲ ਆ।
ਬਿਲਕੁਲ ਕਾਬਲ ਆ।
ਹਾਂ
ਚੰਗਾ ਮਾਲ ਆ, ਸੁਥਰਾ ਪਸ਼ੂ ਆ, ਸੁਥਰੇ ਐਨੀਮਲ ਨੇ, ਠੀਕ ਆ ਜੀ।
ਹਾਂਜੀ ਹਾਂ
ਚਾਰ ਹੀ ਅੱਜ ਐਨੀਮਲ ਦਿਖਾਉਣੇ ਸੀ ਆਪਾਂ ਤੁਹਾਨੂੰ।
ਹਾਂਜੀ
ਇੱਕ ਬਾਬਾ ਨਰਿੰਦਰ ਸਿੰਘ ਜੀ ਆਪਣੇ ਜਿਹੜੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਹਾਂਜੀ। ਆਪਣਾ ਨੰਬਰ ਹੈਗਾ ਜੇ ਬਾਬਾ ਨਰਿੰਦਰ ਸਿੰਘ ਤੇ ਪਿੰਡ ਵੇਈਂ ਪੂਈਂ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂ
ਤੇ ਖਡੂਰ ਮੋੜ ਲੱਗਦਾ ਜੇ ਆਪਾਂ ਨੂੰ, ਕਿਸੇ ਨੇ ਖਡੂਰ ਸਾਹਿਬ ਤੋਂ ਆਉਣਾ ਤੇ 5 ਕਿਲੋਮੀਟਰ ਤੇ ਤਰਨਤਾਰਨ ਤੋਂ ਆਉਣਾ ਤੇ 15 ਕਿਲੋਮੀਟਰ ਜੇ, ਤੇ ਗੋਇੰਦਵਾਲ ਸਾਹਿਬ ਤੋਂ ਆਉਣਾ ਤੇ ਗੋਇੰਦਵਾਲ ਸਾਹਿਬ ਤੋਂ 11 ਕਿਲੋਮੀਟਰ।
ਨਾ ਚਲੋ ਜੀ।
ਤੇ ਨੰਬਰ ਹੈਗਾ ਜੀ ਆਪਣਾ 62834 ਤੇ 60340।
ਹਾਂ
ਤੇ ਭੈਣ ਭਰਾ ਜੀ ਆਇਆਂ ਨੂੰ, ਜਿਹੜਾ ਵੀ ਆਊਗਾ ਆਏ ਗਏ ਦਾ ਮਾਨ ਤਾਨ ਛੋੜ ਛੱਪਾ ਵਿੱਚੋਂ ਹੋਊਗਾ।
ਬਿਲਕੁਲ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਗੱਲਬਾਤ ਸੀ, ਠੀਕ ਹੈ ਜੀ। ਇਹ ਅੱਜ ਆਪਾਂ ਤੁਹਾਨੂੰ ਮਾਲ, ਇਹ ਅੱਜ ਪਸ਼ੂ ਦਿਖਾਉਣੇ ਸੀਗੇ ਇਸ ਫਾਰਮ ਤੋਂ। ਉਮੀਦ ਕਰਦੇ ਹਾਂ ਚੰਗੇ ਲੱਗੇ ਹੋਣਗੇ ਜਾਨਵਰ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਵੀਡੀਓ ਵੇਖਣ ਲਈ ਧੰਨਵਾਦ ਆ ਸਾਰੇ ਭਰਾਵਾਂ ਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।